Gurdaspur ਸ਼ਹਿਰ ਵਿੱਚ Traffic ਸਮੱਸਿਆ ਲਗਾਤਾਰ ਵੱਧਦੀ ਜਾ ਰਹੀ ਹੈ। Traffic ਸਮੱਸਿਆ ਦਾ ਹੱਲ ਕਰਨ ਦੇ ਲਈ ਨਗਰ ਕੌਂਸਲ ਦੇ ਵੱਲੋਂ ਲਗਾਤਾਰ ਸ਼ਹਿਰ ਦੇ ਵਿੱਚ ਨਿਕਲ ਕੇ ਜਿਹੜੇ ਲੋਕਾਂ ਨੇ ਦੁਕਾਨਾਂ ਦੇ ਬਾਹਰ ਸਮਾਨ ਲਗਾ ਕੇ ਨਜਾਇਜ਼ ਕਬਜ਼ੇ ਜਿਹੜੇ ਕੀਤੇ ਹੋਏ ਨੇ, ਉਹਨਾਂ ਨਜਾਇਜ਼ ਕਬਜ਼ਿਆਂ ਨੂੰ ਜਿਹੜਾ ਵਾ ਅੱਜ ਹਟਾਇਆ ਜਾ ਰਿਹਾ ਵਾ। ਨਗਰ ਕੌਂਸਲ ਦੇ ਜਿਹੜੇ ਅਧਿਕਾਰੀ ਨੇ, ਉਹ ਮੌਕੇ ਤੇ ਪਹੁੰਚ ਚੁੱਕੇ ਨੇ ਕਿ ਤੁਸੀਂ ਤਸਵੀਰਾਂ 'ਚ ਵੇਖ ਸਕਦੇ ਹੋ ਕਿ ਜਿਹੜਾ ਲੋਕਾਂ ਦੇ ਵੱਲੋਂ ਜਿਹੜੀਆਂ ਆਪਣੀਆਂ ਦੁਕਾਨਾਂ ਦੇ ਬਾਹਰ ਨਜਾਇਜ਼ ਢੰਗ ਦੇ ਨਾਲ ਬੋਰਡ ਲਗਾ ਕੇ ਜਾਂ ਵਹੀਕਲ ਲਗਾ ਕੇ ਜਿਹੜੇ ਨਜਾਇਜ਼ ਕਬਜ਼ੇ ਕੀਤੇ ਹੋਏ ਨੇ, ਉਹਨਾਂ ਨਜਾਇਜ਼ ਕਬਜ਼ਿਆਂ ਨੂੰ ਹਟਾਇਆ ਜਾ ਰਿਹਾ ਵਾ। ਰੇਹੜੀਆਂ ਜਿਹੜੀਆਂ ਨੇ, ਉਹ ਵੀ ਦੁਕਾਨਾਂ ਦੇ ਬਾਹਰ ਜਿਹੜੀਆਂ ਲਗਾਈਆਂ ਗਈਆਂ ਸਨ ਤੇ ਇਸ ਦੇ ਨਾਲ ਜਿਹੜੀ Traffic ਸਮੱਸਿਆ ਵਾ ਲਗਾਤਾਰ ਵੱਧਦੀ ਜਾ ਰਹੀ ਹੈ। Traffic ਸਮੱਸਿਆ ਦੇ ਹੱਲ ਦੇ ਲਈ ਲਗਾਤਾਰ ਨਗਰ ਕੌਂਸਲ ਦੇ ਵੱਲੋਂ, ਜ਼ਿਲ੍ਹਾ ਪ੍ਰਸ਼ਾਸਨ ਦੇ ਵੱਲੋਂ ਜਿਹੜਾ ਕੰਮ ਕੀਤਾ ਜਾ ਰਿਹਾ ਵਾ। ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਨਜਾਇਜ਼ ਕਬਜ਼ੇ ਜਿਹੜੇ ਨੇ ਹਟਾਏ ਜਾ ਰਹੇ ਨੇ। ਜਿਹੜੀਆਂ ਦੁਕਾਨਦਾਰਾਂ ਦੇ ਵੱਲੋਂ ਬਾਹਰ ਸਮਾਨ ਲਗਾ ਕੇ ਨਜਾਇਜ਼ ਢੰਗ ਦੇ ਨਾਲ ਕਬਜ਼ੇ ਕੀਤੇ ਸਨ, ਉਹਨਾਂ ਦਾ ਸਮਾਨ ਜਿਹੜਾ ਵਾ ਉਹ ਵੀ ਜ਼ਬਤ ਕੀਤਾ ਗਿਆ। ਈਓ ਸਾਹਿਬ ਸਾਡੇ ਨਾਲ ਨੇ, ਗੱਲਬਾਤ ਕਰ ਲੈਣੇ। ਸਰ, ਦੱਸ ਦਿਓ ਜੀ, ਲਗਾਤਾਰ Traffic ਸਮੱਸਿਆ ਜਿਹੜੀ ਵੱਧਦੀ ਜਾ ਰਹੀ ਹੈਗੀ ਆ, ਇਸ ਦੇ ਹੱਲ ਦੇ ਲਈ ਕੀ ਕੁਝ ਕੀਤਾ ਜਾ ਰਿਹਾ ਹੁਣ?
ਫਿਲਹਾਲ ਅਸੀਂ ਜਿਹੜੀ ਆਰਜੀ ਇਨਕਰੋਚਮੈਂਟ ਆ, ਉਹਨੂੰ ਅੱਜ ਰਿਮੂਵ ਕੀਤਾ ਆ ਔਰ ਕਈ ਚੀਜ਼ਾਂ ਵੇਖਣ 'ਚ ਆਈਆਂ ਆ। ਕਈ ਆਈਲੈਟ ਸੈਂਟਰ ਜਿਹੜੇ ਖੁੱਲੇ ਨੇ ਇਸ ਮੇਨ ਰੋਡ ਦੇ ਉੱਤੇ, ਜਿਹੜੀ ਆ ਲਾਇਬ੍ਰੇਰੀ ਚੌਂਕ ਤੋਂ ਲੈ ਕੇ ਹਨੂਮਾਨ ਚੌਂਕ ਤੱਕ ਔਰ ਡਾਕਖਾਨੇ ਚੌਂਕ ਦੇ ਤੱਕ ਜਿੰਨੇ ਵੀ ਆਈਲੈਟ ਸੈਂਟਰ ਖੁੱਲੇ ਨੇ, ਮੈਂ ਇਸ ਚੈਨਲ ਦੇ ਮਾਧਿਅਮ ਰਾਹੀਂ ਉਹਨਾਂ ਨੂੰ ਦੱਸਣਾ ਚਾਹੁੰਦਾ ਕਿ ਉਹ ਆਪਣਾ ਜਾਂ ਤਾਂ ਪਾਰਕਿੰਗ ਦਾ ਪ੍ਰਬੰਧ ਕਰ ਲੈਣ, ਨਹੀਂ ਤੇ ਮਜਬੂਰਨ ਸਾਨੂੰ ਫਿਰ ਡੀਸੀ ਸਾਹਿਬ ਨੂੰ ਇਹ ਮੰਗ ਪੱਤਰ ਦੇਣਾ ਪਊਗਾ ਕਿ ਇਹਨਾਂ ਕੋਲ ਪਾਰਕਿੰਗ ਨਹੀਂ ਹੈਗੀ ਔਰ ਇਹ ਆਈਲੈਟ ਸੈਂਟਰ ਜਿਹੜੇ ਆ, ਜਿਨ੍ਹਾਂ ਨੂੰ ਡੀਸੀ ਸਾਹਿਬ ਅਪਰੂਵ ਕਰਦੇ ਨੇ, ਉਹ ਇਹ ਇਹ ਕੁਝ ਟਰਮਸ ਐਂਡ ਕੰਡੀਸ਼ਨਾਂ ਤੇ ਅਪਰੂਵ ਕਰਦੇ ਆ ਕਿ ਆਪਣੇ ਜਿਹੜਾ ਪਾਰਕਿੰਗ ਦਾ ਪ੍ਰਬੰਧ ਆਪਣਾ ਖੁਦ ਦਾ ਕਰਨਗੇ। ਪਰ ਵੇਖਣ 'ਚ ਆਇਆ ਕਿ ਅੱਧੀ ਜਿਹੜੀ ਰੋਡ ਵਾ, ਉਹ ਇਹਨਾਂ ਦੇ ਜਿਹੜੇ ਉੱਤੇ ਸਟੂਡੈਂਟਸ ਆਉਂਦੇ ਨੇ, ਉਹਨਾਂ ਨੇ ਹੀ ਬਲੌਕ ਕੀਤੀ ਹੁੰਦੀ ਆ। ਔਰ ਇਹ ਅਸੀਂ ਇਹਨਾਂ ਨੂੰ ਤੁਹਾਡੇ ਮਾਧਿਅਮ ਰਾਹੀਂ ਇਹ ਕਹਿਣਾ ਚਾਹਾਂਗੇ ਕਿ ਇਹਦਾ ਜਲਦੀ ਤੋਂ ਜਲਦ ਪ੍ਰਬੰਧ ਕਰ ਲੈਣ, ਨਹੀਂ ਤੇ ਅਸੀਂ ਆਉਣ ਵਾਲੇ ਦਿਨਾਂ 'ਚ ਜਿਹੜੇ ਆਈਲੈਟ ਸੈਂਟਰ ਆ, ਇਹ ਬੰਦ ਕਰਵਾਉਣ ਜਾ ਰਹੇ।
ਇਹਨਾਂ ਨੂੰ ਪਹਿਲਾਂ ਕੋਈ ਨੋਟਿਸ ਕੱਢੇ ਗਏ ਹੈਗੇ ਨੇ ਆਈਲੈਟ ਸੈਂਟਰ ਵਾਲੇ? ਕਿੰਨੇ ਆਈਲੈਟ ਸੈਂਟਰ ਹੈਗੇ ਨੇ?
ਇਹ ਇਹ ਨੋਟਿਸ ਪਹਿਲਾਂ ਨਹੀਂ ਅਜੇ ਤੱਕ ਇਹਨਾਂ ਨੂੰ ਕੱਢਿਆ ਗਿਆ, ਕਿਉਂਕਿ ਇਹਨਾਂ ਦੀ ਕੋਈ ਆਰਜੀ ਇਨਕਰੋਚਮੈਂਟ ਨਹੀਂ ਹੁੰਦੀ। ਸਿਰਫ ਟ੍ਰੈਫਿਕ ਪੁਲਿਸ ਨੇ ਹੀ ਇਹਨਾਂ ਨੂੰ ਜਿਹੜੇ ਬਾਹਰ ਇਹਨਾਂ ਦੇ ਬਾਈਕ ਲੱਗਦੇ ਆ, ਉਹਨਾਂ ਨੇ ਵਾਰਨ ਕਰਨਾ ਹੁੰਦਾ ਆ। ਪਰ ਅਸੀਂ ਅੱਜ ਵੇਖਿਆ ਕਿ ਇਹਦੇ ਇਹਨਾਂ ਕਰਕੇ ਹੀ ਇਨਕਰੋਚਮੈਂਟ ਬਹੁਤ ਜ਼ਿਆਦਾ ਆ ਔਰ ਅਸੀਂ ਅਸੀਂ ਇਹਨਾਂ ਨੂੰ ਕਹਿ ਰਹੇ ਹਾਂ ਇਸ ਮਾਧਿਅਮ ਰਾਹੀਂ ਕਿ ਆਪਣਾ ਪਾਰਕਿੰਗ ਦਾ ਜ਼ਰੂਰ ਪ੍ਰਬੰਧ ਕਰਨ, ਨਹੀਂ ਤੇ ਆਉਣ ਵਾਲੇ ਵੀਕ ਦੇ ਵਿੱਚ ਵਿੱਚ ਜਿੰਨੇ ਵੀ ਆਈਲੈਟ ਸੈਂਟਰਾਂ ਦੇ ਬਾਹਰ ਰਸ਼ ਪਊਗਾ ਜਾਂ ਬਲੌਕੇਜ ਹੋਊਗੀ ਰੋਡ ਦੀ, ਤਾਂ ਉਹ ਸਾਰੇ ਬੰਦ ਕਰਵਾਵਾਂਗੇ।
ਕਈ ਨਿੱਜੀ ਬੈਂਕ ਵੀ ਹੈਗੇ ਨੇ, ਬੈਂਕਾਂ ਦੇ ਬਾਹਰ ਵੀ ਜਿਹੜੀ ਉਹਨਾਂ ਕੋਲ ਪਾਰਕਿੰਗ ਨਹੀਂ ਹੈਗੀ, ਉਹਨਾਂ ਨੇ ਬਾਹਰ ਲਗਾਏ ਹੁੰਦੇ ਨੇ।
ਸਾਰੇ ਬਿਲਕੁਲ, ਸਾਰੇ ਜਿੰਨੇ ਬੈਂਕਸ ਨੇ, ਜਿੰਨੇ ਹਸਪੀਟਲ ਨੇ, ਨਰਸਿੰਗ ਹੋਮ, ਜਿੱਥੇ ਵੀ ਪਬਲਿਕ ਦੀ ਜ਼ਿਆਦਾ ਆਵਾਜਾਈ ਆ, ਉਹ ਮੇਰੀ ਇਸ ਮਾਧਿਅਮ ਰਾਹੀਂ ਉਹਨਾਂ ਨੂੰ ਅਪੀਲ ਆ ਕਿ ਉਹ ਆਪਣਾ ਪਾਰਕਿੰਗ ਦਾ ਪ੍ਰਬੰਧ ਜ਼ਰੂਰ ਕਰ ਲੈਣ, ਕਿਉਂਕਿ ਨਹੀਂ ਤੇ ਇੱਕ ਸੌ ਤੇਤੀ ਸੀ ਆਰ ਪੀ ਸੀ ਦੇ ਤਹਿਤ ਐਫ ਆਈ ਆਰ ਦੇ ਵੀ ਪ੍ਰਬੰਧ ਹੋ ਸਕਦੇ।
ਜਿਸ ਤਰ੍ਹਾਂ ਕਈ ਦੁਕਾਨਦਾਰ ਹੈਗੇ ਨੇ, ਦੁਕਾਨਦਾਰ ਦੇ ਵੱਲੋਂ ਵੀ ਬਾਹਰ ਜਿਹੜੇ ਪੱਕੇ ਬੋਰਡ ਲਗਾ ਦਿੱਤੇ ਗਏ ਨੇ, ਉਹਨਾਂ ਵੀ ਕੋਈ ਨੋਟਿਸ ਵਗੈਰਾ ਕੱਢੇ ਗਏ ਨੇ ਜਾਂ ਕੋਈ ਚਲਾਨ ਵਗੈਰਾ ਕੀਤੇ ਗਏ ਨੇ?
ਇਸ ਤੋਂ ਪਹਿਲਾਂ ਵੀ ਇੱਕ ਵਾਰ ਅਸੀਂ ਮੁਹਿੰਮ ਚਲਾਈ ਸੀ, ਮਾਨਯੋਗ ਸਾਡੇ ਏਡੀਸੀ ਅਰਬਨ ਡਿਵੈਲਪਮੈਂਟ ਰਜਿੰਦਰ ਸਿੰਘ ਬੇਦੀ ਸਾਹਿਬ ਵੱਲੋਂ। ਉਹਨਾਂ ਨੇ ਵੀ ਆਪ ਨਾਲ ਖੁਦ ਹੋ ਕੇ ਜਿਹੜੀ ਮੁਹਿੰਮ ਸ਼ੁਰੂ ਕੀਤੀ ਸੀ ਔਰ ਉਹਦਾ ਇੰਨਾ ਫਰਕ ਪਿਆ ਸੀਗਾ ਕਿ ਇਸ ਰੋਡ ਦੇ ਉੱਤੇ ਖੁਦ ਹੀ ਲੋਕਾਂ ਨੇ ਆਪਣੇ ਸ਼ੈੱਡ ਉਤਾਰ ਲਏ ਸੀਗੇ। ਹੁਣ ਹੁਣ ਵੀ ਅਸੀਂ ਕਹਿੰਦੇ ਆ ਕਿ ਜਿੰਨੇ ਵੀ ਰੇਹੜੀ ਵਾਲੇ, ਫੜੀ ਵਾਲੇ ਜਾਂ ਜਿਨ੍ਹਾਂ ਨੇ ਸ਼ੈੱਡ ਲਾਏ, ਉਹ ਆਪ ਹੀ ਨਾਗਰਿਕਤਾ ਦਾ ਸਬੂਤ ਦੇਣ, ਵਧੀਆ ਨਾਗਰਿਕਤਾ, ਔਰ ਆਪਣੇ ਆਪ ਹੀ ਰਿਮੂਵ ਕਰ ਲੈਣ, ਸਾਨੂੰ ਲੋੜ ਹੀ ਨਾ ਪਵੇ, ਕਿਉਂਕਿ ਅਸੀਂ ਜਦੋਂ ਆਪਣੀ ਜੇਸੀਬੀ ਰਾਹੀਂ ਜਾਂ ਆਪਣੇ ਮਾਧਿਅਮ ਰਾਹੀਂ ਉਤਾਰਦੇ ਹਾਂ ਤੇ ਉਹਦਾ ਬਹੁਤ ਨੁਕਸਾਨ ਹੋ ਜਾਂਦਾ।
ਅ, ਬਿਲਕੁਲ, ਇਹ ਸਨ ਨਗਰ ਕੌਂਸਲ ਦੇ ਈਓ ਭੁਪਿੰਦਰ ਸਿੰਘ, ਜਿਨ੍ਹਾਂ ਦੇ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਕਿ ਕਈ ਜਿਹੜੇ ਆਈਲੈਟ ਸੈਂਟਰ ਹੈਗੇ ਨੇ, ਉਹਨਾਂ ਦੇ ਵੱਲੋਂ ਵੀ ਨਜਾਇਜ਼ ਕਬਜ਼ੇ ਕੀਤੇ ਹੋਏ ਨੇ, ਕਿਉਂਕਿ ਪਾਰਕਿੰਗ ਨਹੀਂ ਹੈਗੀ, ਜਿਸ ਕਰਕੇ ਲਗਾਤਾਰ ਟ੍ਰੈਫਿਕ ਸਮੱਸਿਆ ਜਿਹੜੀ ਹੈ ਵੱਧਦੀ ਜਾ ਰਹੀ ਹੈ। ਉਹਨਾਂ ਨੇ ਕਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੱਡੀ ਕਾਰਵਾਈ ਜਿਹੜੀ ਹੈ ਇਹਨਾਂ ਦੇ ਖਿਲਾਫ ਕੀਤੀ ਜਾਵੇਗੀ। ਕੈਮਰਾ ਪਰਸਨ ਕਬੀਰ ਦੇ ਨਾਲ ਅਵਤਾਰ ਸਿੰਘ, Dainik Savera ਟੀਵੀ, Gurdaspur.